ਦਲਜੀਤ ਸਿੰਘ ਜੀ, ਸਿਮਰਨਜੀਤ ਸਿੰਘ mann ਜੋ ਕਿ ਸੰਗਰੂਰ ਲੋਕ ਸਭਾ ਜੋ ਚੋਣ ਹੋਈ ਸੀ, ਬਾਈਪੋਲ ਇਲੈਕਸ਼ਨ ਹੋਈ ਸੀ, ਉਹ ਜਿੱਤਦੇ ਨੇ ਅਤੇ ਉਹ ਕਾਫੀ ਲੰਬੇ ਸਮੇਂ ਤੋਂ ਜਦੋਜਹਿਦ ਕਰਦੇ ਹੋਏ ਬਾਅਦ ਵਿੱਚ ਆ ਕੇ ਜਿੱਤਦੇ ਨੇ ਉਹ। ਅਤੇ ਜੇ ਦੇਖਿਆ ਜਾਵੇ ਉਸ ਦੇ ਪਿੱਛੇ ਜੋ ਸਪੋਰਟ ਮਿਲੀ, ਸਭ ਤੋਂ ਵੱਡੀ ਸਪੋਰਟ ਸੀ ਦੀਪ sidhu ਦੀ, ਜੋ ਸਿਮਰਨਜੀਤ ਸਿੰਘ mann ਦੇ ਹੱਕ ਵਿੱਚ ਉਹ ਖੜੇ ਹੋਏ। ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਦੀਪ sidhu ਅਤੇ sidhu Moosewala ਦੇ ਜਾਣ ਤੋਂ ਬਾਅਦ ਵੀ ਲੋਕਾਂ ਦੇ ਅੰਦਰ ਕਹਿ ਲਓ ਕਿ ਜੇ ਕੋਈ ਸਰਕਾਰ ਦੇ ਪ੍ਰਤੀ ਜੋ ਰੋਸ ਸੀ ਅਤੇ ਜੋ ਉਹਦੀ ਸਪੋਰਟ ਮਿਲੀ ਉਹ ਸਿਮਰਨਜੀਤ ਸਿੰਘ mann ਨੂੰ ਮਿਲੀ ਹੈ। ਪਰ ਹੁਣ ਜੇ ਦੇਖਿਆ ਜਾਵੇ ਇਸ ਵਾਰ ਲੋਕ ਸਭਾ ਜੋ ਚੋਣਾਂ ਹੋ ਰਹੀਆਂ ਨੇ, ਕੀ ਦੇਖਦੇ ਹੋ ਕਿਸ ਦੀ ਸਪੋਰਟ ਦੇ ਨਾਲ, ਕਹਿ ਲਓ ਕਿ ਕਿਸ ਦੀ ਹਮਾਇਤ ਨਾਲ ਸਿਮਰਨਜੀਤ ਸਿੰਘ mann ਨੂੰ ਸੀਟਾਂ ਮਿਲ ਸਕਦੀਆਂ ਨੇ ਜਾਂ ਮਿਲਣਗੀਆਂ ਨਹੀਂ ਮਿਲਣਗੀਆਂ, ਇਹ ਸਾਰੇ ਘਟਨਾਕ੍ਰਮ ਤੁਸੀਂ ਕਿਵੇਂ ਦੇਖਦੇ ਹੋ? ਇਸ ਵਾਰ ਸਿਮਰਨਜੀਤ ਸਿੰਘ mann ਨੂੰ ਕਿਸ ਦੀ ਸਪੋਰਟ ਹੈ ਜਿਹੜੀ ਪਿੱਛੋਂ ਕੰਮ ਕਰੇਗੀ?
ਦੇਖੋ, ਜਿਹੜੀ ਕੌਮ ਹੈ ਨਾ ਸਾਡੀ punjab ਦੀ, ਆਪਾਂ ਕਹਿ ਲਈਏ ਜਿਹੜਾ ਖੂਨ ਹੈ, ਬਲੱਡ ਹੈ ਸਾਡੇ punjab ਦਾ, ਇਹ ਜਦੋਂ ਤਾਂ ਕੀ ਕਹਿੰਦੇ ਉਬਾਲੇ ਮਾਰਦਾ ਹੈ ਤਾਂ ਇੰਨੇ ਜ਼ਿਆਦਾ ਮਾਰਦਾ ਕਿ ਇਹ ਅਬਦਾਲੀ ਤੱਕ ਢਾਹ ਲੈਂਦਾ। ਤੁਹਾਨੂੰ ਪਤਾ ਹੋਣਾ ਕਿ ਜਦੋਂ ਘੱਲੂਘਾਰਾ ਹੁੰਦਾ ਹੈ, 50,000 ਦੀ ਕੌਮ ਬਚੀ ਸੀ ਤੇ ਉਹਨਾਂ ਨੇ ਉਸੇ ਵੇਲੇ ਮੱਲਾਂ ਮਾਰ ਕੇ ਤੇ ਉਹ ਸਾਰਾ ਜਿਹੜਾ ਹੈਗਾ ਆਪਣਾ ਦੁਬਾਰਾ ਰਾਜ ਭਾਗ ਕਾਇਮ ਕਰ ਲਿਆ। ਹੁਣ ਜਦੋਂ ਬਾਬਾ ਦੀਪ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ ਤੇ ਬਿਨਾਂ ਸੀਸ ਤੋਂ ਜਿਹੜੇ ਨੇ ਉਹ ਲੜ ਗਏ। ਜਦੋਂ ਆਪਾਂ ਉਸ ਤੋਂ ਬਾਅਦ ਹੋਏ ਸਰਬੱਤ ਖਾਲਸਿਆਂ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਕਿੱਡੇ ਕਿੱਡੇ ਵੱਡੇ ਇਕੱਠ ਜਿਹੜੇ ਨੇ ਉਹ ਹੁੰਦੇ ਰਹੇ। ਉਸ ਤੋਂ ਬਾਅਦ ਜਿਵੇਂ ਆਪਾਂ ਗੱਲ ਕਰਦੇ ਹਾਂ 1989 ਦੇ ਵਿੱਚ mann ਸਾਹਿਬ ਦੀਆਂ ਸਾਰੀਆਂ ਹੀ ਸੀਟਾਂ punjab ਦੇ ਵਿੱਚੋਂ ਜਿਹੜੀਆਂ ਨੇ ਉਹਨਾਂ ਦੇ ਹੱਕ ਦੇ ਵਿੱਚ ਆ ਗਈਆਂ। ਜਿਹੜਾ punjab ਹੈ ਨਾ, punjab ਦਾ ਬਲੱਡ ਹੀ ਇਸ ਤਰ੍ਹਾਂ ਦਾ ਹੈ, ਜਦੋਂ ਜੋਸ਼ ਭਰਦਾ ਜਾਂ ਕੋਈ ਭਰਨ ਵਾਲਾ ਲੀਡਰ ਉੱਠਦਾ ਤਾਂ ਫਿਰ ਉਹਦੇ ਪਿੱਛੇ ਸਾਰਾ punjab ਹੋ ਤੁਰਦਾ। ਇਹ ਸੰਤ ਜਰਨੈਲ ਸਿੰਘ ਵਾਲੀ ਉਦਾਹਰਨ ਵੀ ਆਪਾਂ ਇੱਥੇ ਦੇ ਸਕਦੇ ਹਾਂ। ਉਸ ਵੇਲੇ ਸਾਰਾ ਹੀ punjab ਜਿਹੜਾ ਸੰਤ ਜਰਨੈਲ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਉਹ ਇੱਕ ਪਾਸੇ ਨੂੰ ਹੋ ਕੇ ਤੁਰਦਾ ਬਣਿਆ। ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਰਹੇ ਨੇ ਉਹ ਵੀ ਤੁਸੀਂ ਦੇਖੇ ਆ। ਹੁਣ ਜਦੋਂ ਗੱਲ ਕਰਦੇ ਹਾਂ ਆਪਾਂ ਕਿ ਦੀਪ ਸਿੰਘ sidhu ਦੀ ਜੋਸ਼ੋ ਖਰੋਸ਼ ਵਾਲੀ ਜਿਹੜੀ ਸਪੀਚ ਜਾਂ ਚੋਣ ਪ੍ਰਚਾਰ ਨੇ mann ਸਾਹਿਬ ਨੂੰ ਲੰਬੇ ਸਮੇਂ ਤੋਂ ਹਾਰਦੇ ਆ ਰਹੇ ਸੀ ਤੇ ਅਚਾਨਕ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜੀ ਗੱਲ ਮੈਂ ਕਰ ਰਿਹਾ ਕਿ ਜਦੋਂ ਪੰਜਾਬੀਆਂ ਦੇ ਵਿੱਚ ਜਿਹੜੀ ਇੱਕ ਕਮੀ ਜਿਹੜੀ ਹੈਗੀ ਆ ਉਹ ਕੰਟੀਨਿਊਟੀ ਦੀ ਹੈ ਕਿ ਆਪਾਂ ਕੰਟੀਨਿਊਟੀ ਨਹੀਂ ਰੱਖਦੇ। ਇਸ ਵਾਰ ਉਹ ਜੋਸ਼ ਨਹੀਂ ਹੈਗਾ ਜਿਹੜਾ ਪਿਛਲੀ ਵਾਰ ਸੀ। ਇਹ ਗੱਲ ਸੱਚ ਹੈ ਕਿ ਭਾਈ ਦੀਪ ਸਿੰਘ sidhu ਬਾਰੇ ਜਿਹੜਾ ਜੋਸ਼ ਸੀਗਾ ਨਾ mann ਸਾਹਿਬ ਦੇ ਹੱਕ ਦੇ ਵਿੱਚ, ਇਸ ਵਾਰ ਉਹ ਨਹੀਂ ਹੈਗਾ। ਪਰ ਇਹਦੇ ਲਈ mann ਸਾਹਿਬ ਨੂੰ ਕੀ ਕਰਨਾ ਚਾਹੀਦਾ ਹੈ? mann ਸਾਹਿਬ ਨੂੰ ਵੀ ਆਪਣੀ ਪਾਰਟੀ ਦੇ ਵਿੱਚ ਜਿਹੜੀਆਂ ਤਬਦੀਲੀਆਂ, ਨਵੇਂ ਨੌਜਵਾਨ ਭਰਤੀ, ਜਿਹੜੇ ਦੀਪ ਸਿੰਘ sidhu ਵਰਗੇ ਨੌਜਵਾਨ ਜਿਹੜੇ ਨੇ ਜਾਂ ਹੋਰ ਜਿਹੜੇ ਨਵੇਂ ਨੌਜਵਾਨ ਹੈਗੇ ਆ, ਉਹਨਾਂ ਨੂੰ ਭਰਤੀ ਕਰਨ ਦੀ ਸਮੇਂ ਦੀ ਜਿਹੜੀ ਮੁੱਖ ਲੋੜ ਹੈਗੀ ਆ। ਹੁਣ mann ਸਾਹਿਬ ਵਧੀਆ ਬੁਲਾਰੇ ਨੇ, ਉਹਨਾਂ ਨੂੰ ਬਹੁਤ ਨੌਲੇਜ ਆ, ਬੜੇ ਪੜ੍ਹੇ ਲਿਖੇ ਨੇ, ਵੱਡੇ IAS officer ਰਹੇ ਨੇ, ਉਹਨਾਂ ਨੂੰ ਬੜੀ ਨੌਲੇਜ ਹੈਗੀ ਆ, ਬੜੀ ਜਾਣਕਾਰੀ ਉਹਨਾਂ ਨੂੰ। ਉਹਨਾਂ ਨੂੰ ਤੁਸੀਂ ਕਿਸੇ ਤਰੀਕੇ ਦੇ ਨਾਲ ਵੀ ਜੇ ਕਹੋ ਕਿ ਡਿਬੇਟ ਦੇ ਵਿੱਚ ਹਰਾ ਨਹੀਂ ਸਕਦੇ, ਉਹਨਾਂ ਦੇ ਕੋਲ ਹਰ ਇੱਕ ਚੀਜ਼ ਦਾ ਜਵਾਬ ਹੈਗਾ।
ਪਰ ਗੱਲ ਇਹ ਹੁੰਦੀ ਹੈ, ਤੁਸੀਂ ਦੇਖੋ ਨਾ, ਇੱਕ ਗੱਲ ਜਿਹੜੀ ਮੈਂ ਨੋਟ ਕਰਦਾ ਆਉਣਾ ਹੈ ਕਿ ਨੌਜਵਾਨ ਹੀ ਨੌਜਵਾਨਾਂ ਦੇ ਉੱਤੇ ਅਸਰ ਪਾ ਸਕਦਾ ਹੈ ਅੱਜ ਦੇ ਸਮੇਂ ਦੇ ਵਿੱਚ। ਮਤਲਬ ਜਦੋਂ ਗੱਲ ਆਪਾਂ ਸੰਤ ਜਰਨੈਲ ਸਿੰਘ ਤੋਂ ਸ਼ੁਰੂ ਕਰ ਲੈਂਦੇ ਹਾਂ ਤੇ ਉਹਨਾਂ ਦੀ ਸ਼ਹੀਦੀ ਵੀ 37 ਸਾਲ ਦੀ ਉਮਰ ਦੇ ਵਿੱਚ ਹੋਈ ਹੈ, ਉਹ ਵੀ ਨੌਜਵਾਨ ਸੀ। ਉਹਨਾਂ ਦੀ ਕਹੀ ਗੱਲ ਜਿਹੜੀ ਕੱਲੀ ਕੱਲੀ ਹੈ, ਉਹ ਕਿਵੇਂ ਨੌਜਵਾਨੀ ਦੇ ਉੱਤੇ ਪ੍ਰਭਾਵ ਪਾਉਂਦੀ ਸੀ, ਉਹ ਤੁਸੀਂ ਅੱਜ ਵੀ ਦੇਖ ਲਓ, ਉਹਦੀਆਂ ਪ੍ਰਤੱਖ ਉਦਾਹਰਨਾਂ ਹੈਗੀਆਂ। ਉਸ ਤੋਂ ਬਾਅਦ ਜਦੋਂ ਗੱਲ ਆਪਾਂ ਕਰਦੇ ਹਾਂ ਹੋਰ ਨੌਜਵਾਨਾਂ ਦੀ, ਉਸ ਤੋਂ ਬਾਅਦ ਜਿਹੜੇ ਖਾੜਕੂ ਸਿੰਘ ਹੋਏ ਨੇ, ਉਹ ਵੀ ਨੌਜਵਾਨ ਸੀਗੇ ਤੇ ਉਹਨਾਂ ਦੀ ਕਹੀ ਗੱਲ ਵੀ ਜਿਹੜੀ ਹੈਗੀ ਹੈ ਉਹ ਨੌਜਵਾਨਾਂ ਦੇ ਦਿਲਾਂ ਦੇ ਉੱਤੇ ਸਿੱਧੀ ਹੀ ਛਾ ਜਾਂਦੀ ਹੁੰਦੀ ਸੀ ਤੇ ਉਹ ਮਰਨ ਮਰਾਉਣ ਦੇ ਲਈ ਤਿਆਰ ਹੋ ਜਾਂਦੇ ਸੀ, ਕੁਰਬਾਨੀਆਂ ਦੇਣ ਦੇ ਲਈ ਤਿਆਰ ਹੋ ਜਾਂਦੇ ਹੁੰਦੇ ਸੀ। ਅੱਜ ਜਦੋਂ ਗੱਲ ਆਪਾਂ ਭਾਈ ਦੀਪ ਸਿੰਘ sidhu ਹੋਰਾਂ ਦੀ ਕਰਦੇ ਹਾਂ ਤਾਂ ਉਹਨਾਂ ਦੀ ਵੀ ਗੱਲ ਉਹੀ ਹੈ ਕਿ ਨੌਜਵਾਨ ਜਦੋਂ ਇੱਕ ਨੌਜਵਾਨ ਸੁਹਿਰਦ ਨੌਜਵਾਨ ਬੋਲਦਾ ਹੈ ਤੇ ਉਹ ਨੌਜਵਾਨੀ ਉਹਨਾਂ ਨੂੰ ਸੁਣਦੀ ਹੈ। ਮੈਂ ਥੋੜੀ ਦੇਰ ਪਹਿਲਾਂ ਹੀ ਨਾ ਡਾਕਟਰ ਜਿਹੜੇ ਉਦੋਕੇ ਨੇ, ਸੁਖਪ੍ਰੀਤ ਸਿੰਘ ਉਦੋਕੇ, ਉਹਨਾਂ ਦੀ ਸਪੀਚ ਸੁਣ ਰਿਹਾ ਸੀ। ਉਹਨਾਂ ਨੇ ਇਹ ਗੱਲ ਇੱਕ ਸਪੀਚ ਦੇ ਵਿੱਚ ਬੋਲਦਿਆਂ ਹੋਇਆਂ ਇਹ ਕਹੀ ਕਿ ਮੈਂ, ਯਾਨੀ ਕਿ ਮੈਂ ਸੁਖਪ੍ਰੀਤ ਉਦੋਕੇ ਅਤੇ ਬਲਜੀਤ ਸਿੰਘ ਖਾਲਸਾ, ਅਸੀਂ ਕਿਤਾਬਾਂ ਦੇ ਵਿੱਚ ਭਾਈ ਜਟਾਣੇ ਬਾਰੇ ਬਹੁਤ ਲਿਖਿਆ, ਪਰ ਨੌਜਵਾਨੀ ਦੇ ਉੱਤੇ ਤੇ ਜਾਂ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਉੱਤੇ ਉਹ ਅਸਰ ਨਹੀਂ ਹੋਇਆ ਜੋ sidhu ਮੂਸੇਵਾਲੇ ਦੇ ਇੱਕ ਗਾਣੇ ਦੇ ਨਾਲ ਹੋ ਗਿਆ ਕਿ ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਅਜਾਇਬ ਘਰ ਦੇ ਵਿੱਚ ਲੱਗ ਗਈ। ਉਹਨਾਂ ਨੇ ਇਹ ਗੱਲ ਆਪ ਕਹੀ ਹੈ। ਮਤਲਬ ਕਿ ਕੁਛ ਐਸੇ ਆਪਾਂ ਇਹ ਕਹਿ ਲਈਏ ਵੀ ਇੱਕ ਬਿਰਤੀ ਹੈ ਸਾਡੀ ਨੌਜਵਾਨ ਬਿਰਤੀ ਐਸੀ ਹੈ ਕਿ ਸਾਨੂੰ ਜਦੋਂ ਕੋਈ ਸਮਝਾਉਣ ਵਾਲਾ ਉਸ ਤਰੀਕੇ ਦਾ ਹੋਵੇ, ਹਮ ਉਮਰ ਹੋਵੇ ਜਾਂ ਉਹ ਤਰੀਕੇ ਦੇ ਨਾਲ ਸਾਨੂੰ ਸਮਝਾਉਂਦਾ ਹੈ ਤੇ ਉਹ ਗੱਲ ਜਿਹੜੀ ਹੈ ਦਿਲਾਂ ਤੱਕ ਘਰ ਕਰਦੀ ਹੈ। ਸੋ ਇਸ ਤਰ੍ਹਾਂ ਕਈ ਵਾਰ ਹੁੰਦਾ ਰਿਹਾ। ਸੋ ਅੱਜ ਵੀ ਜੇਕਰ mann ਸਾਹਿਬ ਇਹ ਦੇਖਣ ਕਿ ਉਹ ਉਹੀ ਮਤਲਬ ਕਿ ਚਿਹਰੇ ਜਾਂ ਫਿਰ ਉਹੀ ਸਭ ਕੁਝ ਲੈ ਕੇ ਜੋ ਲੰਬੇ ਸਮੇਂ ਤੋਂ ਚੱਲੇ ਆਉਂਦੇ ਆ ਤੇ ਫਿਰ ਉਹਦੇ ਨਾਲ ਹੀ ਜਿੱਤ ਪ੍ਰਾਪਤ ਕਰਨ, ਕਿਉਂਕਿ ਇੱਕ ਕੀ ਕਹਿੰਦੇ ਹੁੰਦੇ ਆ ਕਿ ਆਪਾਂ ਨਵੇਕਲੀ ਸੋਚ, ਨਵੇਕਲੇ ਚਿਹਰੇ ਜਾਂ ਫਿਰ ਰੀਫਰੈਸ਼ਨੈਸ ਜਿਹੜੀ ਹੁੰਦੀ ਹੈ ਉਹ ਬਹੁਤ ਜ਼ਰੂਰੀ ਹੁੰਦੀ ਹੈ। ਸੋ mann ਸਾਹਿਬ ਦੀ ਪਾਰਟੀ ਦੇ ਵਿੱਚ ਬਿਨਾਂ ਸ਼ੱਕ ਬਹੁਤ ਸੁਹਿਰਦ ਬਜ਼ੁਰਗ ਨੇ, ਪ੍ਰੋਫੈਸਰ ਮਹਿੰਦਰਪਾਲ ਸਿੰਘ ਬਹੁਤ ਸਿਆਣੇ ਸੁਲਝੇ ਹੋਏ ਇਨਸਾਨ ਨੇ, mann ਸਾਹਿਬ ਖੁਦ ਜਾਂ ਫਿਰ ਹੋਰ ਉਹਨਾਂ ਦੇ ਨਾਲ ਦੇ ਜਿਹੜੇ ਬਜ਼ੁਰਗ ਨੇ, ਪਰ ਅੱਜ ਨੌਜਵਾਨੀ ਨੂੰ ਇਸ ਪਾਰਟੀ ਦੇ ਵਿੱਚ ਸ਼ਾਮਲ ਕਰਨਾ, ਸੁਹਿਰਦ ਨੌਜਵਾਨਾਂ ਨੂੰ ਸ਼ਾਮਲ ਕਰਨਾ, ਉਹਨਾਂ ਦੇ ਕੋਲੋਂ ਪ੍ਰਚਾਰ ਕਰਾਉਣਾ ਸਮੇਂ ਦੀ ਮੁੱਖ ਲੋੜ ਹੈਗੀ ਹੈ। ਜੋ ਭਾਈ ਦੀਪ ਸਿੰਘ sidhu ਵਾਂਗ ਅੱਗੇ ਆ ਕੇ ਜਿਹੜਾ ਹੈ ਪ੍ਰਚਾਰ ਕਰਨ, ਦੱਸਣ ਕਿ ਸਾਡੀ ਪਾਰਟੀ ਕਿਉਂ ਜਿਤਾਉਣੀ ਜ਼ਰੂਰੀ ਹੈ। ਇਹ ਚੀਜ਼ਾਂ ਦੀ ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਹੈ, ਜਿਹਦੇ ਨਾਲ ਫਿਰ ਉਹ ਗੱਲ ਨਹੀਂ ਬਣਦੀ ਜੋ mann ਸਾਹਿਬ ਬਣਾਉਣਾ ਚਾਹੁੰਦੇ ਹੁੰਦੇ ਆ। ਸੋ ਇਸ ਵਾਰ ਵੀ ਇਹੀ ਗੱਲ ਹੈ ਕਿ ਤੁਸੀਂ ਦੇਖੋ ਕਿ mann ਸਾਹਿਬ ਦੀ ਪਾਰਟੀ ਦਾ ਕੋਈ ਪ੍ਰਚਾਰ ਜਿਹੜਾ ਹੈ ਕਿੰਨੇ ਕੁ ਵੱਡੇ ਪੱਧਰ ਦੇ ਉੱਤੇ ਹੋ ਰਿਹਾ। mann ਸਾਹਿਬ ਬਜ਼ੁਰਗ ਹੋ ਚੁੱਕੇ ਨੇ, ਸੋ ਉਹਨਾਂ ਨੂੰ ਵੀ ਚਾਹੀਦਾ ਕਿ ਨੌਜਵਾਨ ਭਰਤੀ ਕਰਨ, ਜਿਹੜੇ ਬੁਲਾਰੇ ਹੋਣ, ਵਧੀਆ ਬੁਲਾਰੇ ਹੋਣ, ਜਿਨ੍ਹਾਂ ਦੇ ਕੋਲ ਵਰਲਡ ਲੈਵਲ ਦੀ ਜਾਣਕਾਰੀ ਹੋਵੇ, ਫਿਰ ਜਾ ਕੇ ਕਿਤੇ ਨਾ ਕਿਤੇ ਗੱਲ ਬਣ ਸਕਦੀ ਹੈ। ਅਦਰਵਾਈਜ਼ ਫਿਰ ਉਸੇ ਤਰੀਕੇ ਦੇ ਨਾਲ ਇੱਕ ਅੱਧੀ ਸੀਟ, ਦੋ ਸੀਟਾਂ ਦੇ ਉੱਤੇ ਜਾਂ ਫਿਰ ਕੁਝ ਵੀ ਇਸ ਤਰ੍ਹਾਂ ਦਾ ਜੋ ਕਹਿ ਲਓ, ਸੋ ਇਹੀ ਕੁਝ ਫਿਰ ਉਹ ਚੱਲਦਾ ਆਉਂਦਾ। ਸੋ ਇਹ ਫਿਲਹਾਲ ਦੀ ਘੜੀ ਇਹੀ ਕਿਹਾ ਜਾ ਸਕਦਾ, ਤੁਹਾਡੇ ਸਵਾਲ ਦਾ ਇਹੀ ਜਵਾਬ ਹੈ ਕਿ ਨੌਜਵਾਨੀ ਨੂੰ ਭਰਤੀ ਕਰਨਾ ਜਿਹੜਾ ਹੈ ਸਮੇਂ ਦੀ ਮੁੱਖ ਲੋੜ ਹੈ ਜੀ।
ਜੀ, ਕਹਿ ਲਓ ਕਿ ਚੇਂਜਸ ਜੋ ਨੇ ਉਹ ਹਰੇਕ ਪਾਰਟੀ ਵਿੱਚ ਜੇ ਸਮੇਂ ਰਹਿੰਦੇ ਨਾ ਕੀਤੇ ਜਾਣ ਤਾਂ ਫਿਰ ਅੱਗੇ ਨਹੀਂ ਵਧਿਆ ਜਾ ਸਕਦਾ। ਬਿਲਕੁਲ ਸਹੀ ਕਿਹਾ ਤੁਸੀਂ। ਤੇ ਦਲਜੀਤ ਸਿੰਘ, ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਸਾਡੇ ਵਿਚਾਰ ਤੁਸੀਂ ਅਕਸਰ ਸਾਡੇ ਦਰਸ਼ਕਾਂ ਨੂੰ ਦਿੰਦੇ ਹੋ ਤੇ ਸਾਡੇ ਦਰਸ਼ਕਾਂ ਨੂੰ ਤੁਹਾਡੇ ਵਿਚਾਰ ਕਾਫੀ ਪਸੰਦ ਆਉਂਦੇ ਨੇ, ਖਾਸ ਕਰ ਨੌਜਵਾਨਾਂ ਨੂੰ। ਤੇ ਜਿੱਦਾਂ ਕਿ ਹੋਰ ਵੱਡਾ ਮਸਲਾ ਆਵੇਗਾ, ਤੁਹਾਡਾ ਰੁਖ ਦੁਬਾਰਾ ਕਰਾਂਗੇ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।